ਹਾਂ ਆਨੰਦ ਸਾਹਿਬ ਦੀ ਬਾਣੀ। ਉਸ ਬਾਣੀ ਦੇ ਆਰੰਭਤਾ ਜਿਹੜੀ ਹੈ 917 ਅੰਗ ਤੋਂ ਹੁੰਦੀ ਹੈ। 917 ਅੰਗ ਤੋਂ ਅਸੀਂ ਕੱਲ੍ਹ ਗੁਰਬਾਣੀ ਦੇ ਪਾਠ ਕਰਾਂਗੇ। ਜਦੋਂ ਸੋਦਰ ਦੀ ਬਾਣੀ ਨੂੰ ਪੜ੍ਹਿਆ ਸੀ, ਉਦੋਂ ਵੀ ਉੱਤੇ ਸਿਰਲੇਖ ਆਇਆ ਸੀ ਸੋਦਰ। ਜਦੋਂ ਸੋਹਿਲੇ ਦੀ ਬਾਣੀ ਨੂੰ ਪੜ੍ਹਿਆ ਸੀ, ਉਦੋਂ ਵੀ ਸਿਰਲੇਖ ਆਇਆ ਸੀ ਉੱਤੇ ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਥੋਂ ਸਾਫ਼ ਸਪਸ਼ਟ ਹੁੰਦਾ ਕਿ ਬਾਣੀ ਦਾ ਨਾਮ ਹੈ। ਜਦੋਂ ਕੁਚੱਜੀ ਬਾਣੀ ਪੜ੍ਹੀ ਹੈ ਤੇ ਸਿਰਲੇਖ ਆਇਆ ਸੀ ਸੁਚੱਜੀ ਬਾਣੀ ਨੂੰ ਪੜ੍ਹਿਆ ਹੈ, ਦਿਨ ਤੇ ਰੈਣ ਦੀ ਬਾਣੀ ਨੂੰ ਪੜ੍ਹਿਆ ਹੈ। ਬੇਸਿਕ ਤੌਰ ਤੇ ਸਾਨੂੰ ਕੋਈ ਸਵਾਲ ਪੁੱਛ ਲੇ, ਕਾਮਨ ਸਵਾਲ ਪੁੱਛ ਲੇ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਚੋਣਵੀਆਂ ਬਾਣੀਆਂ ਦੇ ਨਾਂ ਦੱਸੋ। ਹੁਣ ਤੱਕ ਤੁਸੀਂ 916 ਅੰਗ ਤੱਕ ਦੀ ਬਾਣੀ ਦੇ ਪਾਠ ਕੀਤੇ ਨੇ। ਅੱਜ ਵੀ ਜੇਕਰ ਸੰਗਤ ਵਿੱਚੋਂ ਕਿਸੇ ਨੂੰ ਪੁੱਛਿਆ ਜਾਏ ਤੇ ਅੱਧੀ ਸੰਗਤ ਇਹੀ ਗੱਲ ਕਹੇਗੀ, ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਦੇ ਨਾਮ ਦੱਸਿਓ, ਗੁਰੂ ਗ੍ਰੰਥ ਸਾਹਿਬ ਕਿਹੜੀ ਕਿਹੜੀ ਬਾਣੀ ਆਉਂਦੀ ਹੈ। ਸਭ ਤੋਂ ਪਹਿਲਾਂ ਅਸੀਂ ਜਪਜੀ ਸਾਹਿਬ ਕਰਾਂਗੇ, ਉਸੇ ਦੂਜੇ ਟਾਈਮ ਕਵਾਂਗੇ ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਇਹਦਾ ਕਾਰਨ ਕਿਤੇ ਨਾ ਕਿਤੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕਦੇ ਪ੍ਰਕਾਸ਼ ਕਰਕੇ ਕਦੇ ਪੜ੍ਹਿਆ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀਆਂ ਦੇ ਅੰਦਰ ਕਿਹੜੀ ਕਿਹੜੀ ਬਾਣੀ ਦਰਜ ਹੈ। ਤੇ ਜਾਂ ਵੱਧ ਤੋਂ ਵੱਧ ਸਾਨੂੰ ਅਸੀਂ ਜਪਜੀ ਸਾਹਿਬ ਕਹਿ ਦਾਂਗੇ ਜਾਂ ਸੁਖਮਨੀ ਸਾਹਿਬ ਬਾਣੀ ਕਹਿ ਦਾਂਗੇ, ਸੋਹਿਲਾ ਸਾਹਿਬ ਦੀ ਬਾਣੀ ਕਹਿ ਦਾਂਗੇ। ਕਿੰਨੀਆਂ ਚੋਣਵੀਆਂ ਬਾਣੀਆਂ ਪੜ੍ਹੀਆਂ ਹਨ ਜਿਨ੍ਹਾਂ ਦੇ ਉੱਤੇ ਸਿਰਲੇਖ ਆਏ ਨੇ ਬਾਣੀਆਂ ਦੇ ਉੱਤੇ। ਇਹ ਬਾਣੀ ਦਾ ਹੈਡਿੰਗ ਹੀ ਉੱਤੇ ਆਨੰਦ ਹੈ, ਇਹਦੇ 'ਚ ਜਿਹੜਾ ਸ਼ਬਦ ਆਏਗਾ ਤੇ ਆਨੰਦ ਸ਼ਬਦ ਨਹੀਂ ਹੋਏਗਾ। ਅਧੂਰਾ ਗਿਆਨ ਇਨਸਾਨ ਨੂੰ ਹਮੇਸ਼ਾ ਜਿਹੜਾ ਡੋਬਦਾ ਹੈ। ਜੇਕਰ ਮੈਨੂੰ ਗੁਰਬਾਣੀ ਦਾ ਥੋੜ੍ਹਾ ਬਹੁਤਾ ਗਿਆਨ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਮੈਡੀਕਲ ਦਾ ਸਾਰਾ ਕੁਝ ਆਉਂਦਾ ਹੋਏਗਾ, ਮੈਨੂੰ ਮੈਥਮੈਟਿਕਸ ਦਾ ਸਭ ਕੁਝ ਆਉਂਦਾ ਹੋਏਗਾ, ਫਿਜ਼ਿਕਸ ਦਾ ਕੋਈ ਸਵਾਲ ਕਰਦੇ ਇਨਸਾਨ ਦਾ ਕੋਈ ਨਾ ਇੱਕ ਨਾ ਇੱਕ ਵਿਸ਼ਾ ਉਹ ਜ਼ਰੂਰ ਹੋ ਸਕਦਾ ਹੈ ਜਾਂ ਥੋੜ੍ਹੀ ਬਹੁਤੀ ਨੌਲੇਜ ਜ਼ਰੂਰ ਹੋ ਸਕਦੀ ਹੈ। ਸਾਡਾ ਸਟਰੀਮ ਹੋਰ ਹੋ ਸਕਦਾ। ਜੇਕਰ ਅਸੀਂ ਕਹੀਏ ਕਿ ਮੈਨੂੰ ਇਹ ਚੀਜ਼ ਦਾ ਗਿਆਨ ਹੈ, ਕਿਸੇ ਵਿਚਾਰਵਾਨ ਦੇ ਕੋਲੋਂ ਬਹਿ ਕੇ ਪੁੱਛ ਲਈਏ, ਉੱਥੇ ਸ਼ਬਦ ਬੇਸ਼ੱਕ ਐੜਾ ਨੰਨਾ ਦੱਦਾ ਲਿਖਿਆ ਹੋਏਗਾ, ਉੱਥੇ ਉਚਾਰਨ ਆਨੰਦ ਹੀ ਹੋਏਗਾ, ਕਿਉਂਕਿ ਆਨੰਦ ਸ਼ਬਦ ਕੋਈ ਨਹੀਂ ਹੈ। ਕਿਸੇ ਡਿਕਸ਼ਨਰੀ 'ਚ ਜਾ ਕੇ ਦੇਖ ਲਿਓ, ਆਨੰਦ ਦੇ ਅਰਥ ਹੀ ਨਹੀਂ ਨਿਕਲਣਗੇ, ਉੱਥੇ ਸ਼ਬਦ ਆਨੰਦ ਹੀ ਹੋਏਗਾ। ਗੁਰਬਾਣੀ ਕਾਵਿ ਰੂਪ ਦੇ ਅੰਦਰ ਹੈ, ਜਦੋਂ ਕਾਵਿ ਰੂਪ ਨੂੰ ਲਿਖਿਆ ਜਾਂਦਾ ਹੈ ਤੇ ਉਹਦੀਆਂ ਮਾਤਰਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ ਅੱਖਰਾਂ ਦੀ ਤੁਕਾਂਤ ਮੇਲ ਦੇ ਵਾਸਤੇ। ਗੁਰੂ ਸਾਹਿਬ ਨੇ ਇਹ ਕਿਤੇ ਆਨੰਦ ਸ਼ਬਦ ਵਰਤਿਆ, ਕਿਤੇ ਐੜਾ ਨੰਨਾ ਦੱਦਾ ਲਿਖਿਆ ਹੈ। ਜਦੋਂ ਅਸੀਂ ਐਂਡ ਤੇ ਸ਼ਬਦ ਪੜ੍ਹਦੇ ਹਾਂ, ਉੱਥੇ ਉਚਾਰਨ ਆਨੰਦ ਸੁਣੋ ਵਡਭਾਗੀ ਹੀ ਹੈ, ਉੱਥੇ ਆਨੰਦ ਨਹੀਂ ਹੈ।
ਤੇ ਜਦੋਂ ਸਿੱਖ ਰਹਿਤ ਮਰਿਆਦਾ ਨੂੰ ਮੈਂ ਵਾਰ-ਵਾਰ ਕਹਿੰਦਾ ਜ਼ਰੂਰ ਪੜ੍ਹੋ, ਜ਼ਰੂਰ ਪੜ੍ਹੋ ਸਿੱਖ ਰਹਿਤ ਮਰਿਆਦਾ ਨੂੰ। ਅੱਜ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਰ-ਵਾਰ ਪੋਸਟ ਚੱਲ ਰਹੀ ਹੈ ਨਾ ਕਿ ਇਹ ਗੁਰੂ ਘਰਾਂ ਦੇ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ ਬਸੰਤੀ ਜਾਂ ਸੁਰਮਈ ਨੀਲਾ ਕੀਤਾ ਜਾਏ, ਤੇ ਬੜੇ ਸੰਗਤ ਵੱਲੋਂ ਸਵਾਲ ਹੋ ਰਹੇ ਨੇ, ਬਾਬਾ ਜੀ ਇਹ ਕੀ ਨਵਾਂ ਹੁਣ ਇਹਨਾਂ ਨੇ ਹੁਕਮ ਕੱਢ ਦਿੱਤਾ ਹੈ? ਇਹ ਨਵਾਂ ਹੁਕਮ ਨਹੀਂ ਹੈ, 1936 ਦੇ ਵਿੱਚ ਇਹ ਤਿਆਰ ਕੀਤੀ ਹੋਈ ਰਹਿਤ ਮਰਿਆਦਾ 'ਚ ਕੋਡ ਕੀਤਾ ਹੋਇਆ ਹੈ। ਪੜ੍ਹੋ। ਅਸੀਂ ਪੜ੍ਹਨ ਵਾਲੇ ਪਾਸਿਓਂ ਬੜਾ ਅਵੇਸਲੇ ਹੋ ਕੇ ਰਹਿ ਗਏ। ਇਹਦਾ ਫਾਇਦਾ ਦੂਸਰੇ ਲੋਕ ਚੱਲ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕੰਠ ਕਰ ਰਹੇ ਨੇ ਉਹ ਲੋਕ। ਤੁਹਾਡੇ ਹੱਥਾਂ 'ਚ ਦੁੱਖ ਭੰਜਨੀ ਨਾਮ ਦੇ ਗੁਟਕੇ ਜਿਹੜੇ ਹੱਥਾਂ 'ਚ ਫੜਾ ਦਿੱਤੇ ਗਏ, ਸਾਨੂੰ ਪਤਾ ਨਹੀਂ। ਅਸੀਂ ਬੇਸ਼ੱਕ ਕਹੀਏ ਨਾ ਗੁਰਬਾਣੀ ਬਾਬਾ ਜੀ ਪੜ੍ਹਨੀ ਹੈ, ਇਹ ਨੁਕਸਾਨ ਥੋੜ੍ਹੀ ਹੈ, ਪਰ ਕਿਤੇ ਨਾ ਕਿਤੇ ਸਿਧਾਂਤ ਦੇ ਨਾਲ ਬੜਾ ਵੱਡਾ ਖਿਲਵਾੜ ਹੋ ਰਿਹਾ ਹੈ। ਬੁਖਾਰ ਨੂੰ ਲਾਹੁਣ ਵਾਸਤੇ ਆਹ ਸ਼ਬਦਾਂ ਦਾ ਪਾਠ ਕਰੋ, ਗੁਟਕੇ ਤੁਹਾਡੇ ਹੱਥਾਂ 'ਚ ਦੇ ਦਿੱਤੇ ਗਏ। ਕੰਮ ਨਹੀਂ ਚੱਲ ਰਿਹਾ, ਆਹ ਸ਼ਬਦਾਂ ਦਾ ਪਾਠ ਕਰੋ। ਇਹ ਕਿਵੇਂ ਦਾ ਹੋ ਰਿਹਾ ਹੈ? ਸਿਧਾਂਤ ਤੇ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਦਿੱਤਾ ਹੈ। ਜੇ ਇਹੀ ਗੱਲਾਂ ਸਨ ਤੇ ਪਹਿਲਾਂ ਚੱਲਦੀਆਂ ਆ ਰਹੀਆਂ ਸਨ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਫਿਰ ਨਵੀਂ ਸੋਚ ਲੈ ਕੇ ਆਉਣ ਦਾ ਕਾਰਨ ਕੀ ਬਣਿਆ ਹੈ? ਤੇ ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋ, ਉੱਥੇ ਕੀਰਤਨ ਸਮਾਪਤੀ, ਦੀਵਾਨ ਦੀ ਸਮਾਪਤੀ ਆਨੰਦ ਸਾਹਿਬ ਦੀ 6 ਪੌੜੀਆਂ ਦੇ ਉੱਪਰ ਹੀ ਹੋਏ, ਪਹਿਲੀਆਂ 5 ਪੌੜੀਆਂ ਤੇ ਕੰਤਲੀ ਪੌੜੀ। ਆ ਸਾਡੇ ਰਾਗੀ ਸਿੰਘ ਜਥੇ ਜਿਹੜੇ ਆਮ ਹੁੰਦੇ ਨੇ ਉਹ ਸ਼ਲੋਕ ਵੀ ਨਾਲ ਪੜ੍ਹੀ ਜਾਂਦੇ ਨੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਕਿੱਥੋਂ ਨਵੀਂ ਮਰਿਆਦਾ ਹੋ ਗਈ? ਤੇ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਣਾ ਤੇ ਸਾਨੂੰ ਸਿੱਖ ਰਹਿਤ ਮਰਿਆਦਾ ਨੂੰ ਲਾਗੂ ਕਰਨਾ ਪਏਗਾ। ਜਾਂ ਜਦੋਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਨੇ ਉਹ ਤੋਂ ਪਹਿਲਾਂ ਆਹ ਜ਼ਰੂਰ ਪੜ੍ਹਦੇ ਨੇ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਆਮ ਤੁਸੀਂ ਦੇਖਿਆ ਹੋਣਾ। ਸਿੱਖ ਰਹਿਤ ਮਰਿਆਦਾ 'ਚ ਇਹ ਗੱਲ ਕੋਡ ਕੀਤੀ ਹੋਈ ਹੈ, ਦੀਵਾਨ ਦੀ ਸਮਾਪਤੀ ਆਨੰਦ ਸਾਹਿਬ ਦੀ 6 ਪੌੜੀਆਂ ਦੇ ਨਾਲ ਹੀ ਹੋਏ, ਪਹਿਲੀਆਂ 5 ਪੌੜੀਆਂ ਇੱਕ ਅੰਤਲੀ ਪੌੜੀ। ਆਨੰਦ ਸਾਹਿਬ ਬਾਣੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਦੀ ਹੈ। ਕੱਲ੍ਹ ਅਸੀਂ ਆਨੰਦ ਸਾਹਿਬ ਬਾਣੀ ਨੂੰ ਪੜ੍ਹਾਂਗੇ। ਜੇਕਰ ਕੋਈ ਰਹਿਤ ਮਰਿਆਦਾ ਪੜ੍ਹਨ ਦਾ ਚਾਹਵਾਨ ਹੋਏ ਤੇ ਮੇਰੇ ਨਾਲ ਕੋਈ ਰਾਬਤਾ ਕਰ ਸਕਦਾ ਹੈ। ਰਹਿਤ ਮਰਿਆਦਾ ਨੂੰ ਜ਼ਰੂਰ ਪੜ੍ਹੋ। ਜੇਕਰ ਹਾਰਡ ਕਾਪੀ ਨਹੀਂ ਕਿਤੋਂ ਮਿਲਦੀ ਤੇ PDF file internet ਦੇ ਉੱਤੇ ਪਈਆਂ ਹੋਈਆਂ ਨੇ। ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਦਾ, ਗੂਗਲ ਤੇ ਸਰਚ ਕਰੋ ਸਿੱਖ ਰਹਿਤ ਮਰਿਆਦਾ ਇਨ ਹਿੰਦੀ, ਪੰਜਾਬੀ, ਇੰਗਲਿਸ਼, ਜਿਵੇਂ ਵੀ ਤੁਸੀਂ ਪੜ੍ਹਨਾ ਚਾਹੁੰਦੇ ਹੋ, ਜਿਹੜੀ ਤੁਹਾਨੂੰ ਭਾਸ਼ਾ ਸੌਖੀ ਲੱਗਦੀ ਹੈ।
ਮੈਂ ਉਦੋਂ ਦਾ ਬਾਰ-ਬਾਰ ਕਿਤਾਬਾਂ ਦੇ ਰੈਫਰੈਂਸ ਦੇ ਰਿਹਾ, ਛੋਟੀਆਂ-ਛੋਟੀਆਂ ਕਿਤਾਬਾਂ ਨੇ। ਬੱਚਿਆਂ ਦੇ ਵਿਆਹ ਤੋਂ ਪਹਿਲਾਂ ਕਿਤਾਬ ਜ਼ਰੂਰ ਪੜ੍ਹਾਓ ਬੱਚਿਆਂ ਨੂੰ, ਵਿਆਹ ਤੇ ਨਿਰਵਾਹ, ਗਿਆਨੀ ਅਮਰੀਕ ਸਿੰਘ ਹੋਣਾਂ ਦੀ ਲਿਖੀ ਹੋਈ ਕਿਤਾਬ ਹੈ। ਇਤਿਹਾਸ ਪੜ੍ਹੋ, ਤੁਹਾਡੇ ਘਰ 'ਚ ਆਹ ਦੋ ਕਿਤਾਬਾਂ ਦਾ ਸੈੱਟ ਜ਼ਰੂਰ ਹੋਏ। ਸਾਡਾ ਇਤਿਹਾਸ ਪ੍ਰਿੰਸੀਪਲ ਸਤਬੀਰ ਸਿੰਘ ਦਾ ਲਿਖਿਆ ਹੋਇਆ, ਉਹ ਜ਼ਰੂਰ ਪੜ੍ਹੋ, ਜ਼ਰੂਰ ਬੱਚਿਆਂ ਨੂੰ ਪੜ੍ਹਾਓ, ਘਰ 'ਚ ਲੈ ਕੇ ਰੱਖੋ। ਨਿਤਨੇਮ ਦੇ ਗੁਟਕੇ ਤੁਹਾਡੇ ਘਰ 'ਚ ਪਏ ਹੋਣ, ਨਿਤਨੇਮ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਖੁਦ ਪੜ੍ਹੀਏ, ਖੁਦ ਗੁਰਬਾਣੀ ਦੇ ਲੜ ਦੇ ਨਾਲ ਲੱਗੀਏ, ਗੁਰਬਾਣੀ ਨੂੰ ਖੁਦ ਸਮਝੀਏ। ਦੱਖਣੀ ਓੰਕਾਰ ਬਾਣੀ ਦੇ ਅਸੀਂ ਅੱਜ 40 ਸ਼ਬਦ ਜਿਹੜੇ ਹਨ ਉਹ ਪੜ੍ਹੇ ਹਨ। ਕੱਲ੍ਹ 41ਵਾਂ ਸ਼ਬਦ ਜਿੱਥੋਂ ਆਰੰਭ ਹੋਏਗਾ, ਉੱਥੋਂ ਅਸੀਂ ਬਾਣੀ ਦੇ ਪਾਠ ਆਰੰਭ ਕਰਾਂਗੇ। ਇੱਕ ਬੇਨਤੀ ਜੋ ਆਮ ਸੰਗਤ ਵਿੱਚ ਦੇਖਣ ਨੂੰ ਮਿਲਦੀ ਹੈ, ਸੰਗਤ ਨੇ ਬਹੁਤ ਵਾਰ ਬੇਨਤੀ ਵੀ ਕੀਤੀ ਹੈ ਇਸ ਗੱਲ ਦੀ, ਮੈਂ ਸਟੇਜ ਉੱਤੋਂ ਵੀ ਅਨਾਉਂਸ ਕੀਤਾ ਹੈ, ਕਈ ਵਾਰੀ ਕਥਾ ਦੌਰਾਨ ਵੀ ਬੋਲਿਆ ਹੈ। ਅਸੀਂ ਗੁਰੂ ਸਾਹਿਬ ਦੀ ਬਾਣੀ ਦਾ ਹੁਕਮ ਲੈਂਦੇ ਹਾਂ। ਜਦੋਂ ਸਾਹਮਣੇ ਵਾਲਾ ਹੁਕਮ ਦੇ ਰਿਹਾ ਹੋਏ ਤੇ ਉਦੋਂ ਜਿਹੜਾ ਸਾਹਮਣੇ ਖਲੋ ਕੇ ਜੱਜ ਦੇ, ਜਦੋਂ ਜੱਜ ਹੁਕਮ ਸੁਣਾ ਰਿਹਾ ਹੁੰਦਾ ਹੈ ਤੇ ਜਿਹੜਾ ਸਾਹਮਣੇ ਖਲੋਤਾ ਹੁੰਦਾ ਉਹ ਸੁਣਦਾ ਹੈ। ਅਸੀਂ ਕਹਿੰਦੇ ਗੁਰੂ ਦਾ ਹੁਕਮ ਲੈਣਾ। ਚਲੋ ਸਾਨੂੰ ਬਾਣੀ ਕੰਠ ਹੈ, ਠੀਕ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਸਾਨੂੰ ਸ਼ਬਦ ਗੁਰਬਾਣੀ ਦੇ ਯਾਦ ਨੇ। ਜਦੋਂ ਗੁਰੂ ਸਾਹਿਬ ਦੀ ਬਾਣੀ ਦਾ ਹੁਕਮ ਹੋ ਰਿਹਾ ਹੁੰਦਾ, ਅਸੀਂ ਨਾਲ ਨਾਲ ਉੱਚੀ ਉੱਚੀ ਪੜ੍ਹਦੇ ਹਾਂ। ਉਹ ਗਲਤ ਹੈ ਕਿ ਸਹੀ ਹੈ ਜੀ? ਗਲਤ ਹੈ ਨਾ ਜੀ। ਸਾਡੇ ਘਰ ਕੋਈ ਆ ਕੇ ਸਾਨੂੰ ਕੋਈ ਗੱਲ ਕਰੇ ਤੇ ਸਾਨੂੰ ਪਤਾ ਹੈ, ਕੁਝ ਆਈਡੀਆ ਹੋਏ ਤਕਰੀਬਨ ਤਕਰੀਬਨ ਕਿ ਉਹਨੇ ਆਹ ਗੱਲ ਕਹਿਣੀ ਹੈ, ਤੇ ਅਸੀਂ ਉਹਨੂੰ ਕਹੀਏ ਹਾਂ ਮੈਨੂੰ ਪਤਾ ਤੂੰ ਇੱਦਾਂ ਕਿਆ ਕਹਿਣਾ, ਐਂ ਕਰਕੇ ਐਂ ਕਹਿਣਾ, ਉਹ ਖਿਝੇਗਾ। ਜੇ ਬੰਦਾ ਖਿਝਦਾ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਰਾਜੇ ਨੇ, ਪਾਤਸ਼ਾਹ ਨੇ, ਲੇਖੈ ਕਤੇ ਨਾ ਛੁੱਟੀਐ ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ। ਸਾਰੇ ਪੜ੍ਹਦੇ ਆ ਨਾ। ਮਹਾਰਾਜ ਮੈਂ ਤਾਂ ਗਲਤੀਆਂ ਹੀ ਬੜੀਆਂ ਕਰਦਾ। ਬੇਸ਼ੱਕ ਹੁਕਮ ਸਾਨੂੰ ਰੋਜ਼ਾਨਾ ਭਾਵੇਂ ਰੋਜ਼ਾਨਾ ਇੱਕ ਹੀ ਆਉਂਦਾ ਹੋਏ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਰੋਜ਼ਾਨਾ ਭਾਵੇਂ 3 ਦਿਨ ਇਹੀ ਹੁਕਮ ਆਉਂਦਾ ਹੋਏ, ਇਹਦਾ ਮਤਲਬ ਇਹ ਥੋੜ੍ਹੀ ਕਿ ਜੇ ਗੁਰੂ ਸਾਹਿਬ ਹੁਕਮ ਸੁਣਾ ਰਹੇ ਨੇ ਤਾਂ ਅਸੀਂ ਆਪਣਾ ਥੱਲੇ ਪੜ੍ਹੀ ਜਾਈਏ। ਅੱਜ ਮੈਨੂੰ ਬੜੀ ਦਿੱਕਤ ਆਈ ਪਾਠ ਕਰਨ ਦੀ। ਅਸੀਂ ਗੁਰਬਾਣੀ ਦਾ ਪਾਠ ਕਰ ਰਹੇ ਹਾਂ ਸੰਥਿਆ ਰੂਪ ਦੇ ਅੰਦਰ। ਜੇ ਸਾਡੇ ਮਨ 'ਚ ਫੇਰ ਵੀ ਇਹ ਗੱਲ ਆ ਨਾ ਕਿ ਜਲਦੀ ਜਲਦੀ ਪਾਠ ਸਮਾਪਤ ਹੋਏ, ਜਲਦੀ ਜਲਦੀ ਪਾਠ ਖਤਮ ਹੋਏ, ਹਰ ਸਾਡਾ ਇੱਕ ਸਹਿਜ ਪਾਠ ਹੋ ਜਾਏਗਾ, ਆਪਾਂ ਗੁਰੂ ਦੇ ਕੋਲ ਫਿਰ ਵਿਸ਼ ਮੰਗਾਂਗੇ। ਮਾਫ ਕਰਿਓ, ਸਾਡੀ ਕਿਤੇ ਨਾ ਕਿਤੇ ਮਾਨਸਿਕਤਾ ਇੱਥੇ ਹੈ।
ਕਿ ਮੈਂ ਪੂਰਾ ਸਹਿਜ ਪਾਠ ਕਰ ਲੈਣਾ, ਜਿੱਦਣ ਸਹਿਜ ਪਾਠ ਸਮਾਪਤ ਹੋ ਗਿਆ ਫਿਰ ਗੁਰੂ ਕੋਲ ਮੰਗਾਂਗੇ ਕੁਝ ਨਾ ਕੁਝ ਕਿ ਮੈਂ ਤਾਂ ਹੁਣ ਪੂਰੀ ਬਾਣੀ ਦਾ ਪਾਠ ਕੀਤਾ। ਇੰਨੀ ਚਾਹਨਾ ਤਾਂ ਬਿਲਕੁਲ ਥੋੜ੍ਹੇ ਜਾਣਿਆਂ 'ਚ ਹੋਏਗੀ ਕਿ ਅਸੀਂ ਬਾਣੀ ਦਾ ਪਾਠ ਵੇਖਣਾ ਹੈ, ਸੁਣਨਾ ਹੈ, ਕਿਹੜੇ ਸ਼ਬਦ ਨੂੰ ਕਿਵੇਂ ਉਚਾਰਿਆ ਜਾ ਰਿਹਾ ਹੈ। ਅਸੀਂ ਫੇਰ ਉੱਚੀ ਉੱਚੀ ਬਾਣੀ ਪੜ੍ਹੀ ਜਾਈਏ। ਮੈਂ ਵਿਸ਼ਰਾਮ ਲਗਾਉਣਾ ਹੁੰਦਾ ਜਿੱਥੇ ਮੈਨੂੰ ਗੁਰਬਾਣੀ ਦੀ ਸਮਝ ਹੈ ਉੱਥੇ ਵਿਸ਼ਰਾਮ ਲਾਉਣਾ ਹੁੰਦਾ। ਜੋ ਸੰਗਤ ਵਿੱਚ ਉੱਚੀ ਬੋਲ ਰਿਹਾ ਹੈ, ਮੈਨੂੰ ਧੱਕੇ ਨਾਲ ਵਿਸ਼ਰਾਮ ਗਲਤ ਜਗ੍ਹਾ ਦੇ ਉੱਤੇ ਲੱਗ ਜਾਂਦਾ, ਉਹ ਸਾਰੀ ਪੰਕਤੀ ਦੇ ਅਰਥ ਦੇ ਅਨਰਥ ਹੋ ਜਾਂਦੇ ਨੇ। ਇਸ ਕਰਕੇ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਕਰੋ। ਇਹ ਸਾਡਾ ਗੁਰਦੁਆਰਾ ਸਾਹਿਬ ਦਾ ਪਹਿਲਾ ਚੈਪਟਰ ਹੈ ਕਿ ਅਸੀਂ ਬੈਠਣਾ ਸਿੱਖੀਏ। ਗੁਰੂ ਕੋਲ ਬਹਿਣਾ ਕਿਵੇਂ, ਗੁਰੂ ਕੋਲ ਮੰਗਣਾ ਕਿਵੇਂ ਆ, ਗੁਰੂ ਦੇ ਕੋਲ ਜਾ ਕੇ ਅਸੀਂ ਬੇਨਤੀ ਕਿਵੇਂ, ਰਜ਼ੋਈ ਕਿਵੇਂ ਕਰਨੀ, ਪਾਠ ਕਿਵੇਂ ਸੁਣਨਾ ਹੈ। ਹੁਣ ਜਦੋਂ ਮੈਂ ਅਰਥਾਂ ਦੇ ਹਿਸਾਬ ਦੇ ਨਾਲ ਵਿਸ਼ਰਾਮ ਲਗਾਉਣਾ ਹੁੰਦਾ, ਕਿੰਨੀਆਂ ਪੰਕਤੀਆਂ ਆਉਂਦੀਆਂ ਨੇ, ਥੋੜ੍ਹਾ ਕੁ ਇੱਕ ਵਿਸ਼ਰਾਮ ਗਲਤ ਦਾ ਇੱਧਰ ਦਾ ਇੱਧਰ, ਸਾਰੀ ਪੰਕਤੀ ਦੇ ਅਰਥ ਦੇ ਅਨਰਥ ਬਣ ਜਾਂਦੇ ਨੇ। ਜਦੋਂ ਸਾਹਮਣੇ ਸੰਗਤ ਵਿੱਚੋਂ ਚਲੋ ਠੀਕ ਹੈ ਪੰਜਾਬੀ ਪੜ੍ਹਨੀ ਆਉਂਦੀ, ਗੁਰਬਾਣੀ ਪੜ੍ਹਨੀ ਆਉਂਦੀ, ਅਸੀਂ ਪੜ੍ਹ ਰਹੇ ਹਾਂ, ਫਿਰ ਉਹ ਅਕੋਰਡਿੰਗ ਮੈਨੂੰ ਆਪਣੇ ਆਪ ਵਿਸ਼ਰਾਮ ਜਿਹੜਾ ਹੈ ਕਿ ਯਾਰ ਮੇਰੇ ਕੋਲ ਪੰਕਤੀ ਅੱਗੇ ਪਿੱਛੇ ਵੀ ਹੋ ਜਾਂਦੀ ਹੈ, ਤੁਸੀਂ ਨੋਟ ਵੀ ਕੀਤਾ ਹੋਣਾ। ਇਸ ਕਰਕੇ ਥੋੜ੍ਹੀ ਕੁ ਗੱਲ ਦਾ ਤੁਸੀਂ ਧਿਆਨ ਦੇਣਾ। ਮੈਂ ਇਹ ਨਹੀਂ ਕਹਿ ਰਿਹਾ ਕਿ ਪਾਠ ਮੈਂ ਕਰ ਰਿਹਾ, ਅਸੀਂ ਸਾਰੇ ਸੰਗਤੀ ਰੂਪ ਦੇ ਅੰਦਰ ਪਾਠ ਕਰ ਰਹੇ। ਭਾਈ ਸਾਹਿਬ ਅਰਦਾਸ ਕਰਦੇ ਨੇ, ਸੰਗਤੀ ਰੂਪ ਦੇ ਅੰਦਰ ਪਾਠ ਹੋਏ ਨੇ, ਅਸੀਂ ਰਲ ਮਿਲ ਕੇ ਪਾਠ ਕਰ ਰਹੇ ਹਾਂ। ਸਾਰਿਆਂ ਨੇ ਸੰਥਿਆ ਲੈਣੀ ਹੈ। ਮੈਂ ਆਪਣੀ ਤਿਆਰੀ ਕਰਦਾ ਹਾਂ, ਬਾਣੀ ਪੜ੍ਹ ਕੇ ਆਉਂਦਾ ਹਾਂ, ਤਿਆਰੀ ਕਰਕੇ ਆਉਂਦਾ, ਜਿੱਥੇ ਮੈਨੂੰ ਅੱਖਰਾਂ ਥੋੜ੍ਹੀ ਬਹੁਤੀ ਮੈਨੂੰ ਥੋੜ੍ਹਾ ਬਹੁਤਾ ਕਨਫਿਊਜ਼ਿੰਗ ਹੁੰਦੀ ਹੈ, ਉੱਥੇ ਡਿਸਕਸ਼ਨ ਵੀ ਕਰਦਾ ਹਾਂ ਕਿਸੇ ਨਾ ਕਿਸੇ ਵੀਰ ਦੇ ਨਾਲ ਫੋਨ ਦੇ ਉੱਤੇ ਕਿ ਮੇਰੀ ਵੀ ਸੰਥਿਆ ਨਾਲ ਹੋ ਰਹੀ ਹੈ ਤੁਹਾਡੇ। ਜੇਕਰ ਤੁਸੀਂ ਬਾਣੀ ਪੜ੍ਹੋਗੇ ਉੱਚੀ ਉੱਚੀ ਆਵਾਜ਼ ਦੇ ਵਿੱਚ ਤਾਂ ਤੁਸੀਂ ਉਹੀ ਅੱਖਰ ਪੜ੍ਹੋਗੇ ਜਿਹੜੇ ਤੁਹਾਨੂੰ ਪਹਿਲਾਂ ਆਉਂਦੇ ਨੇ। ਇਹ ਗੱਲ ਨੋਟ ਕਰਿਓ। ਤੁਸੀਂ ਸਾਹਮਣੇ ਗੁਟਕਾ ਸਾਹਿਬ ਲੈ ਕੇ ਬੈਠੇ ਹੋਵੋਗੇ ਨਾ, ਤੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰ ਰਹੇ ਹੋਵੋਗੇ, ਨਾਨਕ ਰਹਿਣ ਰਜ਼ਾਈ ਆਸਾ ਮਹਿਲਾ ਪਹਿਲਾ, ਸੁਨ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ। ਜਦੋਂ ਚੱਲ ਗਏ ਨਾ ਅੱਗੇ ਜਾ ਕੇ ਸਭ ਨਿਧਾਨ ਦਸ ਅਸ਼ਟ ਸਿਧਾਨ, ਫਿਰ ਮੁੜ ਕੇ ਆਉਂਦੇ ਵਾਪਸ, ਮੈਂ ਤੇ ਜਪਜੀ ਸਾਹਿਬ ਕਰ ਰਿਹਾ ਸੀ। ਬਹੁਤ ਵਾਰ ਇੱਦਾਂ ਹੋਇਆ ਹੋਣਾ। ਉਹਦਾ ਕਾਰਨ ਇਹ ਹੈ ਕਿ ਸਾਹਮਣੇ ਤੇ ਗੁਟਕਾ ਸਾਹਿਬ ਅਸੀਂ ਖੋਲ੍ਹਿਆ ਹੈ, ਪਰ ਚੱਲ ਸਾਡੇ ਉਹੀ ਰਿਹਾ ਜੋ ਸਾਡੇ ਸਬ ਕੌਨਸ਼ੀਅਸ ਮਾਈਂਡ 'ਚ ਚੱਲ ਰਿਹਾ। ਸਾਹਮਣੇ ਅਸੀਂ ਪਾਠ ਕਰ ਰਹੇ ਹਾਂ, ਸੰਥਿਆ ਕਰ ਰਹੇ ਹਾਂ, ਪਰ ਅਸੀਂ ਉਹੀ ਪੜ੍ਹ ਰਹੇ ਹਾਂ ਜੋ ਸਾਨੂੰ ਪਹਿਲਾਂ ਆ ਰਿਹਾ। ਫਿਰ ਸਾਡੀ ਗੁਰਬਾਣੀ ਸੰਥਿਆ ਕਿੱਥੇ ਗਈ? ਅਸੀਂ 75 ਦਿਨ 2.5 ਮਹੀਨੇ ਸਹਿਜ ਪਾਠ ਕਰਨਾ, ਅਸੀਂ ਸਿੱਖਣ ਵਾਸਤੇ ਕਰਨਾ ਹੈ, ਸਾਰਾ ਸਾਲ ਕਰਾਂਗੇ। ਵਿਸ਼ਰਾਮ ਕਿਵੇਂ ਲੱਗਣੇ ਨੇ, ਅੱਖਰਾਂ ਨੂੰ ਬੋਲਿਆ ਕਿਵੇਂ ਜਾ ਰਿਹਾ ਹੈ, ਉਚਾਰਨ ਕਿਵੇਂ ਹੋ ਰਿਹਾ ਹੈ। ਮੈਂ ਕੀ ਘਰ ਸ਼ਬਦ ਦੇ ਬਾਰੇ ਦੱਸਿਆ ਸੀ ਕਿ ਉਹਨੂੰ 1 2 3 ਜਾਂ ਇਹ ਪਹਿਲਾ ਦੂਜਾ ਤੀਜਾ ਕਿਵੇਂ ਪੜ੍ਹਨਾ ਹੈ, ਇਹ ਗੱਲਾਂ ਨੋਟ ਕਰੀਏ।
ਮੈਂ ਤਾਂ ਪਹਿਲੇ ਦਿਨ ਹੀ ਬੇਨਤੀ ਕੀਤੀ ਸੀ ਕਿ ਜਦੋਂ ਇੱਦਾਂ ਗੁਰਬਾਣੀ ਵਿਆਕਰਨ ਦੀ ਗੱਲ ਹੋ ਰਹੀ, ਨੋਟਪੈਡ ਆਪਣੇ ਨਾਲ ਲੈ ਕੇ ਆਇਆ ਕਰੋ। ਇੱਧਰੋਂ ਗੱਲ ਸੁਣੀ ਹੈ, ਕਈ ਵਾਰੀ ਦਿਮਾਗ 'ਚੋਂ ਨਿਕਲ ਵੀ ਜਾਂਦੀ ਹੈ, ਉਹ ਨੋਟ ਕੀਤਾ ਹੋਏ। ਜਿੱਥੇ ਸਹਿਜ ਪਾਠ ਕਰਦੇ ਹੋ ਉਸ ਡਾਇਰੀ ਨੂੰ ਨਾਲ ਰੱਖਿਆ ਜਾਏ, ਅੰਗ ਨੋਟ ਕੀਤੇ ਜਾਣ। ਇਸ ਕਰਕੇ ਤੁਸੀਂ ਸਾਥ ਦਿਓ ਨਾਲ, ਅਸੀਂ ਰਲ ਮਿਲ ਕੇ ਸੰਥਿਆ ਕਰੀਏ। ਅੱਜ 40 ਸ਼ਬਦਾਂ ਦੇ ਪਾਠ ਹੋਏ ਨੇ ਦੱਖਣੀ ਓੰਕਾਰ ਬਾਣੀ ਦੇ, ਅਜੇ ਪੂਰੀ ਬਾਣੀ ਪਈ ਹੈ। ਇਸ ਕਰਕੇ ਧਿਆਨ ਦੇਣ ਦੀ ਜ਼ਰੂਰ ਕਿਰਪਾਲਤਾ ਕਰਿਆ ਕਰੋ ਤੇ ਜਦੋਂ ਪਾਠ ਹੋ ਰਿਹਾ ਹੁੰਦਾ, ਕੋਸ਼ਿਸ਼ ਕਰਿਆ ਕਰੋ ਉਹਨੂੰ ਪੋਥੀ ਤੋਂ ਪੜ੍ਹੀਏ, ਸਮਝੀਏ, ਧਿਆਨ ਦਈਏ ਕਿਵੇਂ ਅੱਖਰ ਬੋਲੇ ਜਾ ਰਹੇ ਨੇ। ਜੇ ਅਸੀਂ ਉੱਚੀ ਉੱਚੀ ਬੋਲ ਕੇ ਪਾਠ ਕਰੀ ਜਾਵਾਂਗੇ, ਜਿਹੜਾ ਨਾਲ ਬੈਠਾ ਹੋਏਗਾ ਉਹ ਵੀ ਪਾਠ ਕਰ ਰਿਹਾ ਹੋਏਗਾ, ਉਹਦਾ ਧਿਆਨ ਵੀ ਕਿਤੇ ਨਾ ਕਿਤੇ ਜਿਹੜਾ ਉਹ ਭਟਕਦਾ ਹੈ। ਇਸ ਕਰਕੇ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਮੇਰੀਆਂ ਗਲਤੀਆਂ, ਮੇਰੀਆਂ ਭੁੱਲਾਂ ਮੇਰੀ ਝੋਲੀ 'ਚ ਪਾਉਣੀਆਂ, ਗੁਰੂ ਦੀ ਗੱਲ ਸਮਝ ਕਰਕੇ, ਜਾਣ ਕਰਕੇ ਆਪਣੇ ਨਾਲ ਲੈ ਕੇ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।